ਉਹ ਡੈਡ ਜੀ ਹੁਣੀ ਲੱਗੇ ਸੀ ਆਉਣ।
ਕਿਉਂ, ਕੰਮ ਹੀ ਕੋਈ?
ਉਹ ਕਹਿੰਦੇ ਸੀ ਵੀ ਏਜੰਟ ਨੇ ਬੁਲਾਇਆ ਵਾ।
ਕੋਈ ਨਹੀਂ, ਚੱਲ ਜਾਂਦੇ ਆ।
ਨਹੀਂ ਨਹੀਂ, ਮੈਨੂੰ ਕੱਲੀ ਨੇ ਬੁਲਾਇਆ ਵਾ ਉਹਨਾਂ।
ਉਹਦਾ ਕੰਮ ਕਿੱਦਾਂ ਹੋਇਆ? ਦੋਵਾਂ ਜਾਣਿਆਂ ਦੇ ਪੇਪਰ ਨਹੀਂ ਲਾਏ?
ਉਹ ਲੱਗੇ ਤੇ ਹੈਗੇ, ਹੁਣ ਮੈਂ ਦੱਸੋ ਕੀ ਕਰਾਂ ਫਿਰ? ਉਹਦਾ ਡੈਡੀ ਕਹਿੰਦਾ ਵੀ ਉਹਦਾ ਕੱਲੀ ਦਾ ਕੰਮ ਆ ਤੇ ਮੈਂ ਕੀ ਕਰਾਂ ਫਿਰ ਦੱਸੋ? ਧੱਕੇ ਨਾਲ ਕਹਿੰਦਾ।
ਕਹਿਣਾ ਕੀ ਆ, ਧੱਕੇ ਨਾਲ ਜਾਣਾ ਹੀ ਪੈਣਾ ਵਾ।
ਮੰਮੀ, ਅਸੀਂ ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਬੜੇ ਭੁੱਖੇ ਆ। ਜੇ ਅਸੀਂ ਆਪਣੇ ਬਰਾਬਰ ਦੇ ਲੱਭ ਲੈਂਦੇ, ਕਮ ਸੇ ਕਮ ਸਾਨੂੰ ਆਹ ਦਿਨ ਤਾਂ ਨਾ ਵੇਖਣੇ ਪੈਂਦੇ।
ਫਿਰ ਮੇਰੀ ਗੱਲ ਸੁਣ ਲਓ ਇੱਕ ਧਿਆਨ ਦੇ ਨਾਲ, ਜਿਹੜਾ ਆਹ ਠੱਗੀ ਠੋਰੀ ਵਾਲਾ ਪੈਸਾ ਵਾ ਨਾ, ਇਹ ਮੇਰੇ ਤੇ ਤੇ ਮੇਰੇ ਨਿਆਣੇ ਤੇ ਨਹੀਂ ਲੱਗਣਾ ਚਾਹੀਦਾ, ਠੀਕ ਵਾ ਨਾ?
ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਤੇਰਾ ਇਹੋ ਕਲੇਸ਼ ਰਹਿੰਦਾ ਵਾ।
ਪੈਸੇ ਤੇ ਜੋਤ ਦੇ ਡੈਡੀ ਨੂੰ ਦੇ ਆਏ ਆਪਾਂ, ਦੇ ਕੇ ਵੀ 1.5 ਲੱਖ ਆਏ ਆ, ਤੇ ਮੈਨੂੰ ਪੱਕਾ ਪਤਾ ਵਾ ਵੀ 50,000 ਜਿਹੜਾ ਨਾ ਅੱਗੇ ਪਿੱਛੇ ਹੀ ਹੋਇਆ ਵਾ। ਉਦੋਂ ਤੇ ਏਜੰਟ ਕਹਿੰਦਾ ਸੀਗਾ ਵੀ ਤੁਹਾਡਾ ਲੱਖ ਰੁਪਈਆ ਵੀ ਨਹੀਂ ਲੱਗਣਾ, ਤੇ ਹੁਣ 1.5 ਲੱਖ ਕਿੱਥੋਂ ਆ ਗਿਆ? ਇਹਨਾਂ ਨੇ ਆਪਣੇ ਵਿੱਚ ਖਰਚੇ ਖੁਰਚੇ ਪਾ ਕੇ ਨਾ, ਮੈਨੂੰ ਪੱਕਾ ਪਤਾ ਆਪਣਾ ਕੰਮ ਕਰਾਉਂਦੇ ਫਿਰਦੇ ਆ। ਤੇ ਜੇ ਮੇਰਾ ਕੰਮ ਨਾ ਨਾ ਬਣਿਆ ਤੇ ਛੱਡਦਾ ਮੈਂ ਇਹਨਾਂ ਨੂੰ ਵੀ ਨਹੀਂ। ਕੋਈ ਗੱਲ ਨਹੀਂ, ਪੈਰਵਾਈ ਪੂਰੀ ਰੱਖਾਂਗੇ। ਅੱਜ ਦਲਜੀਤ ਵੀਰ ਨੂੰ ਕਹਿਣਾ ਨਾ ਵੀ ਮੇਰੇ ਨਾਲ ਚਲੋ, ਏਜੰਟ ਨੂੰ ਮਿਲ ਕੇ ਆਉਂਦੇ ਆ, ਫੇਰ ਹੀ ਕੋਈ ਹੱਲ ਹੋਣਾ ਵਾ। ਜੇ ਕਿਤੇ ਢਿੱਲੇ ਪਏ ਰਹੇ ਨਾ ਤੇ ਫੇਰ ਤੇ ਮੈਂ ਇੱਥੇ ਰਹਿਣਾ, ਫੇਰ ਨਹੀਂ ਜਾਇਆ ਜਾਣਾ ਬਾਹਰ।
ਜੋਬਨ।
ਹਾਂਜੀ ਵੀਰ ਜੀ।
ਹੋਇਆ ਨਹੀਂ ਤਿਆਰ?
ਉਹ ਮੈਂ ਤਾਂ ਆਇਆ ਸੀ ਕੰਮ ਕੁਮ ਕਰਕੇ।
ਮੈਂ ਚੱਲਿਆ ਅੱਡੇ ਤੇ।
ਠੀਕ ਆ।
ਤੂੰ ਤਿਆਰ ਹੋ ਜਾ, ਠੀਕ ਆ? ਚਲੀਏ ਏਜੰਟ ਨੂੰ ਮਿਲ ਕੇ ਆਈਏ।
ਕੋਈ ਗੱਲ ਨਹੀਂ, ਮਿਲ ਆਉਂਦੇ ਆ।
ਮਿਲ ਕੇ ਇਹ ਗੱਲ ਕਰਕੇ ਆਈਏ ਉਹਦੇ ਨਾਲ।
ਮੈਂ ਆਹੋ, ਮੈਂ ਵੀ ਫੋਨ ਵੀ ਕੀਤਾ ਸੀਗਾ ਰਾਤੀ ਤੇ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਸਵੇਰੇ ਆ ਕੇ ਮੈਨੂੰ ਮਿਲ ਲਿਓ।
ਤੇ ਫੋਨ ਕੀਤਾ ਇਹ ਪੈਸੇ ਪਹੁੰਚ ਗਏ?
ਪੈਸੇ ਤੇ ਕਹਿੰਦਾ ਪਹੁੰਚ ਗਏ ਆ, ਪੈਸਿਆਂ ਦਾ ਵੀ ਘਪਲਾ ਜਿਹਾ ਵਾ ਨਿੱਕਾ ਜਿਹਾ।
ਅੱਛਾ।
ਰੁਪਈਆ ਲੱਖ ਹੀ ਪਹੁੰਚਾ ਵਾ।
ਉਹਦੇ ਕੋਲ?
ਆਹੋ।
ਤੇ 50,000?
50,000 ਰੱਬ ਦੇ ਲੇਖੇ, ਹੋਰ ਕਿੱਥੇ ਜਾਣਾ? ਤੁਹਾਨੂੰ ਪਤਾ ਹੀ ਆ 50,000 ਕਿੱਥੇ ਗਿਆ।
ਕੋਈ ਗੱਲ ਨਹੀਂ, ਚੱਲਦੇ ਆਪਾਂ ਗੱਲ ਕਰਕੇ ਆਉਂਦੇ ਆ। ਮੈਂ ਆ ਗਿਆ ਅੱਡੇ ਤੋਂ ਹੋ ਕੇ, ਠੀਕ ਆ?
ਆਪਾਂ ਚੱਲਦੇ ਆ। ਉਹਨੂੰ ਇੱਕ ਗੱਲ ਜ਼ਰੂਰ ਕਹਿਣੀ ਆ, ਕਹਿਣਾ ਵੀ ਜਿੰਨੇ ਪੈਸੇ ਲੱਗਦੇ ਆ ਨਾ, ਤੂੰ ਸਿੱਧਾ ਸਾਨੂੰ ਦੱਸਿਆ ਕਰ, ਅਸੀਂ ਪੈਸੇ ਫੜਾ ਜਾਇਆ ਕਰਾਂਗੇ।
ਹਾਂਜੀ। ਆਪਾਂ ਆਪ ਆ ਕੇ ਮਿਲ ਕੇ ਆਉਣਾ ਕਰਨ ਜਾ ਕੇ ਉਹਨੂੰ, ਠੀਕ ਆ?
ਹੋਰ ਕੀ ਆ? ਕੋਈ ਨਹੀਂ, ਤੁਸੀਂ ਹੋ ਗਏ ਅੱਡੇ ਤੋਂ, ਮੈਂ ਵੀ ਤਿਆਰ ਹੋਣ ਲੱਗਾ, ਫਿਰ ਚੱਲਦੇ ਆ।
ਚੰਗਾ।
ਮੈਨੂੰ ਤਾਂ ਜਿਹੜੀ ਟੈਨਸ਼ਨ ਹੈਗੀ ਹੈਗੀ ਆ, ਘਰਦਿਆਂ ਨੂੰ ਵੱਖਰੀ ਟੈਨਸ਼ਨ ਆ। ਕੋਈ ਗੱਲ ਨਹੀਂ, ਅੱਜ ਹੋ ਕੇ ਆਉਂਦੇ ਆ, ਗੱਲਬਾਤ ਉਹਦੇ ਨਾਲ ਸਾਰੀ ਕਰਕੇ ਆਉਂਦੇ ਆ। ਐਦਾਂ ਪੈਸੇ ਜੇ ਅਸੀਂ ਫੂਕਣ ਡਿਆ ਪਏ ਤੇ ਫੇਰ ਸਾਡਾ ਕਿੱਦਾਂ ਕੰਮ ਸਰਨਾ? ਪਹਿਲੀ ਤੇ ਇੱਕ ਕਿੱਲਾ ਮਸਾਂ ਵੇਚੀ ਆ, ਮੁੜ ਕੇ ਬਾਕੀ ਨੂੰ ਹੱਥ ਲਾਉਣਾ।
ਸਤਿ ਸ਼੍ਰੀ ਅਕਾਲ ਡੈਡ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੋਤ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ, ਚੰਗਾ ਕੀਤਾ ਤੂੰ ਫੋਨ ਕਰ ਲਿਆ, ਮੈਂ ਤੈਨੂੰ ਕਰਨਾ ਸੀਗਾ ਫੋਨ।
ਅੱਛਾ। ਅੱਛਾ।
ਉਹ ਨਾ ਫਾਈਲ ਆਈ ਸੀਗੀ ਏਜੰਟ ਨੇ,
ਠੀਕ ਹੈ।
ਤੇ ਉਹ ਕਹਿੰਦਾ ਸੀਗਾ ਕਿ ਨਾਲ ਲੈ ਕੇ ਆਇਓ ਜੋਤ ਨੂੰ ਵੀ, ਸਾਈਨ ਸੂਨ ਕਰਨੇ ਆ।
ਠੀਕ ਹੈ ਡੈਡ ਜੀ।
ਤੇ ਅੱਜ ਜਾਣਾ ਸੀਗਾ ਆਫਿਸ।
ਅੱਜ ਡੈਡ ਜੀ?
ਹਾਂ।
ਤੇ ਇਹਨਾਂ ਨੇ ਵੀ ਜਾਣਾ ਆ ਕਿ ਜਾਂ ਮੈਂ ਇਕੱਲੀ ਨੇ ਜਾਣਾ?
ਨਹੀਂ ਨਹੀਂ, ਇਹਨੇ ਜੋਬਨ ਕੇ ਉੱਥੇ ਕੀ ਕਰਨਾ ਵਾ।
ਠੀਕ ਹੈ।
ਤੇ ਇਕੱਲੇ ਹੀ ਕਹਿੰਦਾ ਸੀ ਆ ਜਿਓ।
ਤੇ ਫਿਰ ਤੁਸੀਂ ਕਿੱਦਾਂ ਮੈਨੂੰ ਲੈਣ ਆਓਗੇ ਜਾਂ ਕਿਵੇਂ?
ਹਾਂ, ਤੈਨੂੰ ਲੈਣ ਆ ਜਾਂਦੇ ਆ।
ਚਲੋ ਠੀਕ ਜੇ, ਵੇਖ ਲਓ ਹੈਂ।
ਹਾਂ, ਤੂੰ ਤਿਆਰ ਹੋ ਜੀ, ਤੈਨੂੰ ਲੈਣ ਆਉਂਦੇ ਆ ਤੇ ਅੱਜ ਜਾਣਾ ਵਾ ਗੁਰਦਾਸਪੁਰ।
ਕੋਈ ਗੱਲ ਨਹੀਂ ਡੈਡ ਜੀ, ਮੈਂ ਇਹਨਾਂ ਨੂੰ ਦੱਸ ਦਿੰਦੀ ਮਾੜਾ ਜਿਹਾ।
ਠੀਕ ਆ, ਠੀਕ ਆ।
ਹਾਂਜੀ, ਠੀਕ।
ਬੋਲਦੇ ਨਹੀਂ?
ਹੂੰ।
ਤੁਸੀਂ ਜਾਣਾ ਵਾ ਅੱਜ ਕਿਤੇ?
ਮੈਂ ਤਾਂ ਘਰੇ ਹੀ ਆ, ਕਿਉਂ ਕੀ ਹੋਇਆ?
ਉਹ ਡੈਡੀ ਜੀ ਹੁਣੀ ਲੱਗੇ ਸੀ ਆਉਣ।
ਕਿਉਂ, ਕੰਮ ਹੀ ਕੋਈ?
ਉਹ ਕਹਿੰਦੇ ਸੀ ਵੀ ਏਜੰਟ ਨੇ ਬੁਲਾਇਆ ਵਾ ਤੇ ਕੋਈ ਸਾਈਨ ਸੁਈਨ ਕਹਿੰਦੇ ਸੀ ਕਰਾਉਣੇ ਆ।
ਅੱਛਾ। ਤੇ ਕੋਈ ਨਹੀਂ, ਚੱਲ ਜਾਂਦੇ ਆ।
ਨਹੀਂ ਨਹੀਂ, ਮੈਨੂੰ ਇਕੱਲੀ ਨੂੰ ਹੀ ਬੁਲਾਇਆ ਵਾ ਉਹਨਾਂ ਨੇ।
ਅੱਛਾ, ਕੋਈ ਗੱਲ ਨਹੀਂ, ਤੁਸੀਂ ਹੋ ਆਓ ਜਾ ਕੇ।
ਆਹੋ, ਡੈਡੀ ਕਹਿੰਦੇ ਸੀ ਵੀ ਮੈਂ ਲੈ ਜਾਣਾ।
ਕਿੰਨੇ ਕੁ ਵਜੇ ਤੱਕ ਆਉਣਾ ਵਾ?
ਥੋੜ੍ਹੇ ਕੁ ਚਿਰ ਤੱਕ ਆਉਣ ਹੀ ਲੱਗੇ ਕਹਿੰਦੇ।
ਚਲੋ ਕੋਈ ਗੱਲ ਨਹੀਂ, ਆਉਂਦੇ ਆ ਤੇ ਫਿਰ ਚੱਲ ਜਿਓ ਤੁਸੀਂ ਨਾਲ ਹੀ।
ਹਾਂਜੀ। ਮੈਂ ਕਿਹਾ ਮੈਂ ਤੁਹਾਨੂੰ ਦੱਸਦਾ, ਮੈਂ ਤੇ ਪੁੱਛਿਆ ਸੀ, ਮੈਂ ਕਿਹਾ ਇਹਨਾਂ ਦੀ ਤੇ ਨੀ ਲੋੜ, ਕਹਿੰਦੇ ਸੀ ਵੀ ਨਹੀਂ, ਤੇ ਮੈਂ ਕਿਹਾ ਮੈਂ ਇਹਨਾਂ ਨਾਲ ਆ ਜਾਂਦੀ ਆ, ਤੇ ਕਹਿੰਦੇ ਨਹੀਂ, ਤੈਨੂੰ ਲੈ ਜਾਂਦੇ।
ਇੱਕ ਕੰਮ ਹੋਰ ਕਰਿਓ, ਜਿਹੜੇ ਓਰੀਜਨਲ ਡਾਕੂਮੈਂਟ ਆ ਨਾ ਆਪਣੇ, ਬਾਕੀ ਜਿਹੜੇ ਬਚੇ ਆ ਉਹ ਬਾਕੀ ਵਾਪਸ ਲੈ ਆਇਓ ਨਾਲ।
ਕੋਈ ਨਹੀਂ, ਮੈਂ ਲੈ ਆਉਂਗੀ।
ਠੀਕ ਆ, ਉੱਥੇ ਹੀ ਪਏ ਆ ਸਾਰੇ ਤੇ ਮੁੜ ਕੇ ਕਿਤੇ ਖਰਾਬ ਹੋਣਗੇ।
ਹਾਂਜੀ। ਹਾਂਜੀ।
ਲੈ ਨਵਾਂ ਹੀ ਕੰਮ ਸੁਣ ਲਓ। ਜੇ ਮੰਨ ਲਾ ਇਹ ਇਕੱਲੀ ਗਈ ਤੇ ਫਿਰ ਮੇਰਾ ਤਾਂ ਉੱਥੇ ਕੋਈ ਕੰਮ ਨਹੀਂਗਾ, ਮੇਰਾ ਤਾਂ ਕੰਮ ਹੋਣ ਹੀ ਨਹੀਂ ਗੱਡਿਆ, ਕੰਮ ਤੇ ਜੋਤ ਦਾ ਹੀ ਹੋਣਾ ਨਾ ਇਕੱਲਾ। ਕੋਈ ਗੱਲ ਨਹੀਂ, ਇਹਨਾਂ ਨੂੰ ਹੋ ਕੇ ਆ ਲੈਣ ਦਿਓ, ਮੈਂ ਤੇ ਦਲਜੀਤ ਵੀਰ ਜਾਂਦੇ ਆ ਤੇ ਫੇਰ ਸਾਰੀ ਗੱਲਬਾਤ ਪੁੱਛ ਕੇ ਆਉਣਾ।
ਲਵਲੀ, ਉਹ ਇੱਥੇ ਬੈਠਾ ਵਾਂ, ਤਿਆਰ ਨਹੀਂ ਹੋਣਾ?
ਹਾਂਜੀ। ਕਿਉਂ, ਜਾਣਾ ਸੀ ਕਿਤੇ?
ਏਜੰਟ ਕੋ ਜਾਣਾ ਨਹੀਂ ਅੱਜ?
ਲਓ, ਮੈਨੂੰ ਤੇ ਚੇਤਾ ਹੀ ਨਹੀਂ ਉਹਦਾ।
ਉਹ ਹੁਣੇ ਮੈਂ ਜੋਤ ਨੂੰ ਫੋਨ ਕੀਤਾ ਵਾ, ਉਹ ਤਿਆਰ ਹੋ ਗਈ ਆ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਇਦਾਂ ਚੱਲ ਜਾਂਦੇ ਆ ਫਿਰ।
ਆਹੋ, ਉਹਨੂੰ ਲੈ ਆਈਏ ਨਾਲ ਤੇ ਚਲੀਏ।
ਤੇ ਆਪਾਂ ਉਹਨੂੰ ਲੈ ਆਉਂਦੇ ਆ ਫਿਰ ਜਾ ਕੇ।
ਆ ਜਾ।
ਚਲੋ।
ਕੀ ਕਰਨ ਦੇ ਆ?
ਉਹ ਕਰਨਾ ਕੀ ਆ, ਚੱਲੇ ਸੀ ਜੋਤ ਨੂੰ ਲੈਣ।
ਜੋਤ ਨੂੰ ਲੈਣ?
ਆਹੋ।
ਕਿਉਂ, ਕੀ ਗੱਲ?
ਉਹ ਕੰਮ ਹੀ ਥੋੜਾ ਜਿਹਾ ਸਿਆਣ ਸੂਣ ਜੇ ਕਰਾਉਣੇ ਸੀ ਉਹਦੇ।
ਚੱਲ ਉਹ ਤੇ ਮੈਂ ਮੰਨਦੀ ਆ ਵੀ ਸਾਈਨ ਕਰਾਉਣੇ ਆ, ਪਰ ਇਹ ਆ ਕਿ ਜੋਬਨ ਭਾਜੀ ਘਰੇ ਆ ਤੇ ਉਹਨਾਂ ਨਾਲ ਆਉਂਦੀ ਹਾਂ ਉਹ।
ਹਾਂ। ਓਏ ਉਹਨਾਂ ਘਰ ਕਿਹੜਾ ਕੋਈ ਸਾਧਨ ਵਾ ਜਿਹੜਾ ਉਹਨੇ ਲੈ ਕੇ ਆ ਜਾਣਾ ਵਾ। ਪਹਿਲਾਂ ਉਹਨਾਂ 20 ਸਲਾਹਾਂ ਕਰਨੀਆਂ ਵਾ ਘਰ, ਫੇਰ ਉਹਨੂੰ ਲਿਆਉਣਾ ਵਾ, ਉਦੋਂ ਲੇਟ ਹੋ ਜਾਣਾ ਕੰਮ।
ਚੱਲ ਸਾਧਨ ਤੇ ਨਹੀਂ ਹੈਗਾ ਕੋਲ, ਅੱਗੇ ਵੀ ਤੇ ਆਉਂਦੇ ਹੀ ਆ, ਜੇ ਤੇ ਅੱਗੇ ਆਉਂਦੇ ਉੱਤੇ ਆ ਜਾਣਗੇ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਲੈ ਆਉਂਦੇ ਆ ਜਾ ਕੇ, 5 ਮਿੰਟ ਦਾ ਤੇ ਰਾਹ ਵਾ ਸਾਰਾ। ਓਏ ਆਪਾਂ 100 ਪਰਦੇ ਪਾਉਣੇ ਆ, ਹੈਂ, ਉਹ ਨਾਲ ਆ ਗਿਆ ਤੇ ਉਹਦੇ ਸਾਹਮਣੇ ਕਿੱਦਾਂ ਗੱਲ ਕਰਾਂਗੇ? ਪਤਾ ਤਾਂ ਤੈਨੂੰ ਹੈਗਾ ਵਾ।
ਮੇਰੀ ਗੱਲ ਸੁਣੋ, ਜਿਹੜੇ ਕੰਮਾਂ ਵਿੱਚ ਤੁਸੀਂ ਪਏ ਆ ਨਾ, ਇਹ ਵਾਲਾ ਪੈਸਾ ਨਾ ਹਜਮ ਨੀਗਾ ਹੁੰਦਾ ਹੁੰਦਾ।
ਸਾਨੂੰ ਤੇ ਹੋਣ ਡਿਆ ਵਾ, ਤੈਨੂੰ ਪਤਾ ਨਹੀਂ ਕਿੱਥੋਂ ਲੱਗਦਾ ਹਜਮ ਨਹੀਂ ਹੋਣ ਡਿਆ ਇਹ।
ਹੋਣ ਦਿਆ ਆ ਇੱਥੇ। ਮੇਰੀ ਸੁਣੋ ਇੱਕ ਗੱਲ ਧਿਆਨ ਦੇ ਨਾਲ, ਕੱਲ ਨੂੰ ਆਪਣੇ ਗੜੀ ਕੋਈ ਜੀ ਏਜੰਟ ਵੀ ਹੋਣੀ ਆ, ਉਹਦੇ ਉੱਤੇ ਕੀ ਅਸਰ ਪਊਗਾ? ਜੋ ਕੁਝ ਤੁਸੀਂ ਕਰਦੇ ਆ ਨਾ, ਉਹ ਕੋਹ ਗਾੜੀ ਉਹ ਕਰੂਗਾ ਤੇ ਫਿਰ ਪਤਾ ਲੱਗਣਾ ਤੁਹਾਨੂੰ।
ਉਹ ਮੇਰੀ ਸੁਣ ਗੱਲ, ਮੈਨੂੰ ਜੀਆ ਜੰਦ ਦਾ ਪਤਾ ਵਾ ਕਿੱਦਾਂ ਪਾਲਣੀ ਆ ਤੇ ਕਿੱਦਾਂ ਰੱਖਣੀ ਆ। ਤੂੰ ਬਹੁਤੀਆਂ ਸਲਾਹਾਂ ਨਾ ਦੇ ਮੈਨੂੰ।
ਫਿਰ ਮੇਰੀ ਗੱਲ ਸੁਣ ਲਓ ਇੱਕ ਧਿਆਨ ਦੇ ਨਾਲ, ਜਿਹੜਾ ਆਹ ਠੱਗੀ ਠੋਰੀ ਵਾਲਾ ਪੈਸਾ ਵਾ ਨਾ, ਇਹ ਮੇਰੇ ਤੇ ਤੇ ਮੇਰੇ ਨਿਆਣੇ ਤੇ ਨੀ ਲੱਗਣਾ ਚਾਹੀਦਾ, ਠੀਕ ਵਾ ਨਾ?
ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਤੇਰਾ ਇਹੋ ਕਲੇਸ਼ ਰਹਿੰਦਾ ਵਾ, ਕੋਈ ਨਾ ਕੋਈ ਕਸੂਮਤ ਲਾ ਹੀ ਰੱਖਿਆ ਕਰ ਤੂੰ।
ਬਸ ਜੇ ਕੋਈ ਚੰਗੀ ਗੱਲ ਕਹਿ ਦੋ ਤੇ ਫਿਰ ਇਹਨਾਂ ਨੇ ਦੂਜੇ ਰੋਹੋ ਜਿਹਾ ਹੋ ਜਾਣਾ ਹੁੰਦਾ ਵਾ। ਇਹ ਚੰਗੀ ਗੱਲ ਵਾ ਭਲਾ? ਨਹੀਂ, ਚੰਗਾ ਭਲਾ ਉਹਦਾ ਪ੍ਰਾਹੁਣਾ ਵਾ ਘਰ, ਸਾਰੇ ਕੰਮ ਉਹ ਕਰੇ। ਬਸ ਇਹੋ ਹੀ ਆ ਵੀ ਕਿਸੇ ਪਾਸਿਓਂ ਨਾ ਜਿਹੜੇ ਥੋੜੇ ਬਹੁਤੇ ਬਚਦੇ ਆ, ਉਹ ਬਚਣ ਕਿੱਦਾਂ? ਇਸੇ ਬਚਣੇ ਹੀ ਬਚਣੇ ਆ।
ਮੈਂ ਤਾਂ ਹੀ ਕਹਿਣ ਡਈ ਹਾਂ ਵੀ ਕਿੰਨਾ ਚਿਰ ਹੋ ਗਿਆ ਗਏ ਨਹੀਂ ਆਪਾਂ, ਤੇ ਜਾ ਕੇ ਤੇ ਹੋ ਕੇ ਆਈਏ।
ਰਮਨ, ਮੈਂ ਤਾਂ ਤਾਂ ਹੀ ਤਿਆਰ ਹੋਇਆ ਵਾਂ। ਮੈਂ ਕਿਹਾ ਚੱਲ ਰੋਜ਼ ਕਹਿੰਦੀ ਆ ਵੀ ਉੱਧਰ ਜਾਣਾ ਜਾਣਾ ਵਾ, ਤੇ ਚੱਲ ਹੋ ਹੀ ਆਉਂਦੇ ਆ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਫਿਰ ਹੋ ਆਉਂਦੇ ਆ ਜਾ ਕੇ, ਤੇ ਕੰਮ ਧੰਦਾ ਤਾਂ ਹੋ ਹੀ ਗਿਆ ਵਾ ਸਾਰਾ।
ਓਏ ਆਹੋ।
ਕਿੱਥੇ ਜਾਣ ਦੀਆਂ ਤਿਆਰੀਆਂ ਹੋਣੀਆਂ ਜੇ?
ਜਾਣਾ ਕਿੱਥੇ ਆ, ਤੇਰੀ ਮਾਸੀ ਦਾ ਫੋਨ ਆਇਆ ਵਾ, ਉਹ ਬਾਰ-ਬਾਰ ਇੱਕੋ ਗੱਲ ਕਰੀ ਜਾਣ ਡਈ ਆ ਵੀ ਚੰਗੇ ਮੁੰਡੇ ਤੋਂ ਵਿਆਹੇ ਆ, ਤੈਨੂੰ ਰਾਹ ਹੀ ਭੁੱਲ ਗਿਆ ਮੇਰੇ ਪਿੰਡ ਦਾ। ਤਾਂ ਅੱਜ ਮੇਰਾ ਇਰਾਦਾ ਹੀ ਹੋਈਏ।
ਉਹ ਚੱਲ ਪੁੱਤ, ਅਸੀਂ 2 ਕੁ ਘੰਟੇ ਲੱਗਣੇ ਆ ਤੇ ਅਸੀਂ ਜਾਣਾ ਆਉਣ ਹੀ ਕਰਨਾ, ਉੱਥੇ ਚਾਹ ਪੀ ਕੇ ਅਸੀਂ ਆ ਜਾਣਾ।
ਉਧਰ ਤਾਂ ਤੁਸੀਂ ਜਾਣਾ ਵਾ, ਤੇ ਜੋਤ ਦੀ ਵੀ ਗੱਲ ਸੁਣ ਜਾਓ ਨਾ।
ਕੀ ਕਹਿੰਦੀ ਆ?
ਉਹਦਾ ਡੈਡੀ ਲੱਗਾ ਵਾ ਆਉਣ ਅੱਜ।
ਡੈਡੀ ਆਉਣ ਲੱਗਾ ਵਾ?
ਆਹੋ, ਉਹਦੇ ਸਾਈਨ ਸੂਨ ਹੋਣੇ ਆ ਉੱਥੇ ਕਿਤੇ ਫਾਈਲਾਂ ਤੇ, ਤੇ ਉਹ ਕਹਿਣ ਡਈ ਸੀ ਵੀ ਡੈਡੀ ਲੱਗੇ ਆਉਣ ਤੇ ਮੈਨੂੰ ਲੈ ਕੇ ਜਾਣਾ ਉਹਨਾਂ ਨੇ।
ਹੁਣ ਡੈਡੀ ਨੂੰ ਕੀ ਕੰਮ ਪੈ ਗਿਆ?
ਤੇ ਉਹ ਮੇਰੀ ਗੱਲ ਸੁਣ, ਜਿੱਦਣ ਆਏ ਸੀ ਉਦਣ ਹੀ ਲੈ ਆਂਦੇ।
ਨਹੀਂ, ਉਹਨੇ ਇਕੱਲੀ ਨੇ ਜਾਣਾ ਵਾ, ਤੂੰ ਨਹੀਂ ਜਾਣਾ ਨਾਲ?
ਅਜੇ ਕਿੰਨੇ ਕੁ ਦਿਨ?
ਨਹੀਂ, ਉਹ ਕਹਿਣ ਡਈ, ਕਹਿੰਦੀ ਉਹਦਾ ਹੀ ਕੰਮ ਆ ਇਕੱਲਾ ਤੇ ਉਹਨੇ ਹੀ ਜਾਣਾ ਵਾ ਇਕੱਲੀ।
ਉਹਦਾ ਕੰਮ ਕਿੱਦਾਂ ਹੋਇਆ? ਦੋਵਾਂ ਜਾਣਿਆਂ ਦੇ ਪੇਪਰ ਨਹੀਂ ਲਾਏ?
ਉਹ ਲੱਗੇ ਤੇ ਹੈਗੇ, ਹੁਣ ਮੈਂ ਦੱਸੋ ਕੀ ਕਰਾਂ ਫਿਰ? ਉਹਦਾ ਡੈਡੀ ਕਹਿਣ ਡਿਆ ਵੀ ਉਹਦਾ ਇਕੱਲੀ ਦਾ ਕੰਮ ਆ ਤੇ ਮੈਂ ਕੀ ਕਰਾਂ ਫਿਰ ਦੱਸੋ, ਧੱਕੇ ਨਾ ਕਹਦਾ।
ਕਹਿਣਾ ਕੀ ਆ, ਧੱਕੇ ਨਾਲ ਜਾਣਾ ਹੀ ਪੈਣਾ ਵਾ, ਏਦਾਂ ਥੋੜਾ ਹੁੰਦਾ ਵਾ।
ਮੇਰੀ ਗੱਲ ਸੁਣ ਪੁੱਤ, ਜੇ ਸਾਈਨ ਭਾਵੇਂ ਇਹਦੇ ਹੀ ਹੋਣੇ ਸੀ ਤੇ ਉਹੋ ਹੀ ਕਹਿੰਦਾ ਪਿਓ ਦਾ ਵੀ ਉਹਨਾਂ ਦੋਵੇਂ ਜੀ ਆਣ ਕੇ ਤੇ ਸਾਈਨ ਕਰ ਜਾਓ।
ਹਾਂ, ਤੁਸੀਂ ਦੋਵੇਂ ਜਾਣੇ ਘਰੋਂ ਜਾਂਦੇ ਹੋ ਤਾਂ ਸਾਈਨ ਕਰ ਆਉਂਦੇ ਹੋ।
ਉਹ ਚੱਲ ਹੋਊ ਕੋਈ ਗੱਲ ਯਾਰ, ਮੈਂ ਦੱਸੋ ਕੀ ਕੱਢਣਾ ਇਹ ਚੋਂ? ਜੇ ਉਹ ਜਾਂਦੀ ਤਾਂ ਉਹਨੂੰ ਜਾਣ ਦੋ। ਹਾਂ,
ਮੇਰੀ ਸੁਣ ਲੈ ਗੱਲ, ਮੈਂ ਨਹੀਂ ਉਹ ਇਕੱਲੀ ਨੂੰ ਜਾਣ ਦੇਣਾ। ਤੁਸੀਂ ਕਹੋ ਉਹਦੇ ਪਿਓ ਨੂੰ ਵੀ ਜੋਬਨ ਨਾਲ ਜਾਊਗਾ।
ਉਹ ਆਹੋ, ਹੋਰ ਨਵਾਂ ਪੰਗਾ ਪਾ ਦੋ। ਪਿਛਲੀ ਵਾਰੀ ਬੋਲੇ ਹੋਣਾ ਤਾਂ ਡੱਕ ਲਿਆ ਸੀ ਉਹਨਾਂ ਨੂੰ।
ਤੇ ਪੰਗਾ ਕਾਹਦਾ ਵਾ? ਇਹ ਤਾਂ ਅਜੇ ਕੰਮ ਸ਼ੁਰੂ ਹੀ ਹੋਇਆ ਵਾ, ਹੁਣ ਇਹ ਪਤਾ ਲੱਗ ਜੂ ਤੇ ਚੰਗੀ ਗੱਲ ਆ। ਮੁੜ ਕੇ ਜਦੋਂ ਸਾਰਾ ਕੁਝ ਲਟਾਤਾ ਫੇਰ ਪਤਾ ਲੱਗਾ, ਫੇਰ ਹੱਥ ਪੱਲੇ ਕੱਖ ਨਹੀਂ ਜੇ ਰਹਿਣਾ।
ਨਾਲੇ ਉਹਦਾ ਪਿਓ ਉਹਨੂੰ ਜੀ ਫੋਨ ਕਰਦਾ ਵਾ, ਤੈਨੂੰ ਫੋਨ ਕਰੇ ਆ ਵੀ।
ਕੀ ਪਤਾ ਕੀ ਰਲੀਆਂ ਚੁਗਦੀਆਂ ਵਾ।
ਵੇਖ ਲਓ ਜਿੱਦਾਂ ਤੁਸੀਂ ਕਰਨਾ, ਤੁਹਾਡੀ ਆਪਣੀ ਮਰਜ਼ੀ ਭਰਾ। ਮੈਂ ਦੱਸਣਾ ਸੀ ਵੀ ਘਰੇ ਰਿਹੋ, ਉਹਨਾਂ ਨੇ ਆਉਣਾ ਜੀ ਅੱਜ। ਹਾਂ।
ਰਮਨ,
ਸਾਡੀ ਮਰਜ਼ੀ ਕਾਹਦੀ ਆ, ਅੰਤਰਾ ਜਦੋਂ ਕਿਤੇ ਜਾਣਾ ਹੁੰਦਾ ਵਾ ਆ ਨਵਾਂ ਹੀ ਸੁਨਾਹ ਕੋਈ ਨਾ ਕੋਈ ਮਿਲ ਜਾਂਦਾ ਵਾ।
ਮੇਰਾ ਤਾਂ ਇਰਾਦਾ ਇਹਦੇ ਪਿਓ ਨੂੰ ਸਿੱਧਾ ਜਵਾਬ ਦੇਦਾ।
ਤੁਸੀਂ ਕਹਿ ਦੋ, ਕਹੋ ਵੀ ਜੋਬਨ ਨਾਲ ਜਾਊਗਾ, ਕੱਲੀ ਨੂੰ ਨਹੀਂ ਜਾਣ ਦੇਣਾ।
ਤੂੰ ਆਉਣਾ ਵਾ ਕਦੀ ਪੈਸਿਆਂ ਦਾ ਸੁਨਾਹ ਦੇ ਜਾਣਾ ਵਾ ਤੇ ਕਦੀ ਕਹਿ ਦੇਣਾ ਜੋਤ ਤੂੰ ਕੱਲੀ ਆ ਜਾ।
ਨਹੀਂ, ਜਦੋਂ ਪੈਸੇ ਚਾਹੀਦੇ ਆ ਉਹ ਅਸੀਂ ਲਾਈਏ ਤੇ ਸਾਈਨ ਕੱਲੀ ਕੁੜੀ ਦੇ ਹੋਣੇ ਆ, ਮੁੰਡੇ ਦੇ ਨਹੀਂ ਹੋਣੇ, ਉਹਨੇ ਨਹੀਂ ਜਾਣਾ।
ਮੈਨੂੰ ਤੇ ਰਮਨ ਹੇਰਾ ਫੇਰੀ ਲੱਗਦੀ ਆ।
ਇਹ ਗੱਲ ਕਰਨੀ ਪੈਣੀ ਆ, ਚੁੱਪ ਕੀਤੇ ਨੀ ਟਾਈਮ ਪਾਸ ਹੋਣਾ।
ਚੱਲ ਆ ਲਾਂ ਦੇ, ਮੈਂ ਕਰਦਾ ਇਲਾਜ ਇਹਦਾ।
ਹਾਏ ਹਾਏ, ਆਹ ਕਿੱਦਾਂ ਦਾ ਕੰਮ ਹੋਇਆ? ਪਿਓ ਹੌਲੀ ਜਿਹੀ ਨਾਲ ਚੁੱਕਦਾ ਵਾ ਫੋਨ ਤੇ ਕੁੜੀ ਨੂੰ ਕਰ ਦਿੰਦਾ ਵਾ, ਅੱਜ ਤੇਰੇ ਸਾਈਨ ਹੋਣੇ ਆ, ਮੈਂ ਲੈਣ ਆਉਣ ਲੱਗਾ ਵਾਂ, ਕਦੀ ਇੰਨੇ ਪੈਸੇ ਚਾਹੀਦੇ ਆ, ਪੈਸੇ ਤਿਆਰ ਕਰ ਲੋ। ਜੇ ਤੂੰ ਕੁੜੀ ਬਾਹਰ ਘੱਲਣੀ ਆ, ਇਹਦਾ ਮਤਲਬ ਇਹ ਥੋੜਾ ਵੀ ਉਹਦੇ ਨਾਲ ਗਿਟਮਿਟ ਕਰੀ ਜਾਵੇਂ। ਤੂੰ ਮੁੰਡੇ ਨੂੰ ਫੋਨ ਕਰ ਜਾਂ ਇਹਨਾਂ ਨੂੰ ਕਰ, ਉਹਦੇ ਪਿਓ ਨਾਲ ਗੱਲ ਕਰ ਵੀ ਭਾਜੀ ਆਹ ਕੰਮ ਆ, ਇੰਨੇ ਪੈਸੇ ਲੱਗਣੇ ਆ, ਤੁਸੀਂ ਜੋਬਨ ਨੂੰ ਤੇ ਜੋਤ ਨੂੰ ਘੱਲੋ। ਕਿੱਦਾਂ ਦਾ ਸਮਾਂ ਆ ਗਿਆ ਵਾ, ਪੈਸੇ ਸਾਡੇ ਲੱਗਣੇ ਆ ਤੇ ਕੁੜੀ ਉਹਨਾਂ ਦੀ ਬਾਹਰ ਜਾਵੇ। ਕੋਈ ਗੱਲ ਨਹੀਂ, ਏਦਾਂ ਮੈਂ ਹੋਣ ਨਹੀਂ ਦਿੰਦੀ। ਅਜੇ ਤਾਂ ਮੈਂ ਚੁੱਪ ਕੀਤੀ ਆ, ਮੈਨੂੰ ਮੁੰਡਾ ਚੁੱਪ ਕਰਾਈ ਜਾਣ ਡਿਆ ਵਾ ਵੀ ਮੰਮੀ ਕੰਮ ਖਰਾਬ ਨਾ ਹੋ ਜੇ, ਮੰਮੀ ਕੰਮ ਖਰਾਬ ਨਾ ਹੋ ਜੇ। ਮੈਨੂੰ ਲੱਗਦਾ ਵਾ ਵੀ ਇਹ ਕੰਮ ਖਰਾਬ ਹੋ ਕੇ ਹੀ ਰਹਿਣਾ ਵਾ। ਕਿੰਨਾ ਕੁ ਚਿਰ ਚੁੱਪ ਕਰਨਾ? ਮੇਰੇ ਕੋਲ ਨਹੀਂ ਚੁੱਪ ਕੀਤਾ ਜਾਂਦਾ। ਤੁਸੀਂ ਚੁੱਪ ਕਰਕੇ ਉਹਨਾਂ ਦੀਆਂ ਗੱਲਾਂ ਸੁਣੀ ਜਾਓ।
ਸੰਦੀਪ।
ਹਾਂਜੀ ਮੰਮੀ ਜੀ।
ਕੰਮ ਧੰਦਾ ਹੋ ਗਿਆ ਘਰ ਦਾ?
ਬਸ ਚਾਹ ਲੱਗੀ ਸੀ ਬਣਾਉਣ, ਕੰਮ ਤੇ ਸਾਰਾ ਹੋ ਗਿਆ ਵਾ।
ਚਾਹ ਬਣਾ ਲਾ ਤੇ ਪੀ ਲਾ।
ਹਾਂਜੀ।
ਤੇ ਜਿਹੜੇ ਕੰਮ ਰਹਿੰਦੇ ਉਹ ਸਾਂਭ ਲਾ।
ਕੀ ਗੱਲ ਹੋਈ ਆ?
ਹੁਣ ਆ ਕੀ ਆ, ਜੋਤ ਦੇ ਡੈਡੀ ਨੇ ਆਉਣਾ ਈ ਓ।
ਜੋਤ ਦੇ ਡੈਡੀ ਨੇ ਆਉਣਾ?
ਆਹੋ।
ਹੁਣ ਕੀ ਕਰਨ ਆਉਣਾ ਉਹਨਾਂ ਨੇ?
ਨਹੀਂ ਆਉਣਾ ਕੀ ਕਰਨ ਵਾ, ਜੋਤ ਨੂੰ ਲੈਣ ਆਉਣਾ ਵਾ। ਕਹਿਣ ਡਈ ਆ ਵੀ ਕੋਈ ਸਾਈਨ ਸੂਨ ਕਰਾਉਣੇ ਆ ਤਾਂ ਕਰਕੇ।
ਉਹ ਕਿਉਂ? ਤੇ ਜੋਬਨ ਦੇ ਨਾਲ ਚੱਲ ਜਾਂਦੀ।
ਹਿੱਸੇ ਗੱਲ ਦਾ ਤਾਂ ਪੁੱਤ ਰੋਣਾ ਵਾ, ਜੋਬਨ ਨੂੰ ਤਾਂ ਪੁੱਛਦੇ ਹੀ ਨਹੀਂਗੇ, ਨਾ ਫੋਨ ਕਰਦੇ ਆ। ਕੁੜੀ ਨੂੰ ਫੋਨ ਕਰ ਦਿੰਦੇ ਆ, ਉਹਨੂੰ ਕਹਿ ਦਿੰਦੇ ਤਿਆਰ ਹੋ ਜਾ, ਇੰਨੇ ਪੈਸੇ ਚਾਹੀਦੇ ਆ, ਉਹਨਾਂ ਨੂੰ ਕਹਿ ਇੰਨੇ ਪੈਸੇ ਦੇ ਦੇਣ।
ਮੰਮੀ ਜੀ, ਮੈਨੂੰ ਤਾਂ ਲੱਗਣ ਡਿਆ ਦਾਲ 'ਚ ਫਿਰ ਕੁਝ ਕਾਲਾ ਵਾ।
ਪੁੱਤ ਦਾਲ ਚ ਕਾਲਾ ਤੇ ਮੈਨੂੰ ਵੀ ਲੱਗਦਾ ਵਾ, ਪਰ ਮੈਨੂੰ ਜੋਬਨ ਚੁੱਪ ਕਰਾਈ ਜਾਣ ਡਿਆ ਵਾ ਵੀ ਮੰਮੀ ਗੱਲ ਵਾਜੂਗੀ, ਤੁਸੀਂ ਚੁੱਪ ਕਰ ਜਾਓ। ਪਰ ਮੈਂ ਵੀ ਚੁੱਪ ਕਿੰਨਾ ਕੁ ਚਿਰ ਕਰਨਾ ਵਾ, ਘਰ ਵਿੱਚੋਂ ਰਕਮ ਜਾਣ ਡਈ ਆ, ਪੈਲੀ ਦਾ ਗੂਠਾ ਲਾਉਣਾ ਪੈਣਾ ਵਾ, ਇੱਕ ਤੇ ਸਰੀਕੇ ਦਾ ਹਾਸੋ ਹੰਨਾ ਹੋਣਾ ਵਾ ਤੇ ਪੱਲੇ ਵੀ ਕੁਛ ਨਹੀਂ ਪੈਣਾ। ਇਸ ਗੱਲ ਦੇ ਨਾ ਨਿਆਣਿਆਂ ਨੂੰ ਸਮਝ ਨਹੀਂ ਨਾ ਹੈਗੀ ਵੀ ਪੈਲੀ ਅਸੀਂ ਕਿੱਦਾਂ ਬਚਾ ਬਚਾ ਕੇ ਰੱਖੀ ਸੀਗੀ।
ਤੇ ਉਹ ਮੈਡਮ ਕਿੱਥੇ ਗਈ ਹੁਣ?
ਮੈਡਮ ਇੱਥੇ ਅੰਦਰ ਹੀ ਹੋਣੀ ਆ ਕਿ ਸਾਰਾ ਦਿਨ ਫੋਨ ਤੇ ਚੰਬੜੀ ਰਹਿਣਾ, ਕਦੀ ਪਿਓ ਦਾ ਆ ਗਿਆ, ਕਦੀ ਪਿਓ ਨੂੰ ਕਰਤਾ, ਕਦੀ ਮਾਂ ਨੂੰ ਕਰਤਾ। ਕੋਈ ਕੰਮ ਹੋਵੇ ਤਾਂ ਫੇਰ ਹੀ ਬਾਹਰ ਨਿਕਲੇ ਨਾ। ਕਾਹਦਾ ਵਿਆਹ ਕੀਤਾ ਵਾ, ਮੈਂ ਤਾਂ ਫਾਹੀ ਨੂੰ ਫਸ ਗਈ ਆ, ਹੁਣ ਪਛਤਾਉਂਦੀ ਆ ਉਹ ਵੇਲੇ ਨੂੰ ਮੈਂ।
ਮੰਮੀ, ਅਸੀਂ ਚੰਗੀ ਵੱਡੇ ਘਰ ਦੀ ਧੀ ਲਿਆਂਦੀ ਆ, ਸਾਰੇ ਬੜੇ ਭੁੱਖੇ ਆ। ਜੇ ਅਸੀਂ ਆਪਣੇ ਬਰਾਬਰ ਦੇ ਲੱਭ ਲੈਂਦੇ, ਕਮ ਸੇ ਕਮ ਸਾਨੂੰ ਆਹ ਦਿਨ ਤਾਂ ਨਾ ਵੇਖਣੇ ਪੈਂਦੇ।
ਵੇਖ ਧੀਏ, ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿੰਨੇ ਵੱਡੇ ਘਰ ਦੇ ਲੋਕ ਚੰਗੇ ਹੁੰਦੇ ਆ, ਵੱਡੇ ਘਰ ਦੇ ਲੋਕ ਜਿਹੜੇ ਭੁੱਖੇ ਹੁੰਦੇ ਆ। ਤੇ ਨਾਲੇ ਹੁਣ ਤੇ ਅਸੀਂ ਵੇਖ ਹੀ ਲਿਆ ਵਾ, ਪੱਗਾਂ ਬੱਧੀਆਂ ਹੁੰਦੀਆਂ ਵਾ, ਟੌਰ ਕੱਢਿਆ ਹੁੰਦਾ ਵਾ ਤੇ ਖੂਨ ਸਾਡਾ ਚੂਸਦੇ ਆ। ਕਿ ਉਦਣ ਆਏ ਕਿੰਨੀਆਂ ਗੱਲਾਂ ਕਰਕੇ ਗਏ, ਅੱਜ ਫੇਰ ਫੋਨ ਕਰਤਾ ਵਾ ਆਉਣ ਲੱਗੇ ਆ।
ਬੋਲਣਾ ਤੇ ਆਉਂਦਾ ਨਹੀਂ ਉਹਨਾਂ ਨੂੰ।
ਮੇਰਾ ਤੇ ਇਰਾਦਾ ਪਤਾ ਜਾ ਬਣ ਡਿਆ ਵਾ ਵੀ ਮੈਂ ਕਹਾਂ ਵੀ ਜਾਂ ਮੈਂ ਜੋਬਨ ਨੂੰ ਨਾਲ ਘੱਲਣਾ ਵਾ ਤੇ ਜਾਂ ਜੋਬਨ ਦੇ ਪਿਓ ਨੂੰ ਨਾਲ ਘੱਲਣਾ ਵਾ। ਸਾਨੂੰ ਤੁਹਾਡੇ ਤੇ ਯਕੀਨ ਨਹੀਂ ਹੈਗਾ, ਪਰ ਕਰਾਂ ਕੀ, ਜੋਬਨ ਆਂਦਾ ਵੀ ਚੁੱਪ ਕਰ ਮਾਤਾ, ਨਾ ਬੋਲ, ਕੰਮ ਖਰਾਬ ਹੋ ਜਾਣਾ ਵਾ। ਇਹ ਕੰਮ ਖਰਾਬ ਹੋਣਾ ਹੀ ਆ, ਮੈਨੂੰ ਕਿੰਨਾ ਕੁ ਚਿਰ ਚੁੱਪ ਕਰਾਉਣਗੇ? ਕਰਾ ਲੈਣ ਚੁੱਪ, ਮੁੜ ਕੇ ਹੱਥ ਧੋ ਕੇ ਤੇ ਬੈਠੇ ਰਹਿਣ ਸਾਰਾ ਟੱਬਰ।
ਚੱਲ ਤੁਸੀਂ ਨਾ ਖਪੋ, ਕੋਈ ਗੱਲ ਨਹੀਂ, ਕਰਾਂ ਫਿਰ ਮੈਂ ਕੰਮ।
ਚੱਲ ਕਰ ਲਾ, ਬਣਾ ਘੁੱਟ ਚਾਹ। ਹਾਏ ਹਾਏ, ਖਪਾਂ ਕਿੱਦਾਂ ਨਾ, ਉਹਨੇ ਤਾਂ ਗੱਡੀ ਲੈ ਕੇ ਹੁਣੇ ਹੀ ਗੇਟ ਗਾੜੀ ਲਾ ਦੇਣੀ ਆ। ਇੰਨਾ ਨਹੀਂ ਸੋਚਣਾ ਵੀ ਵਿਚਾਰੇ ਕਿੱਥੋਂ ਪੈਸੇ ਲਿਆਉਣਗੇ, ਪੈਲੀ ਤੇ ਚੁੱਕਣ ਡਏ ਆ। ਇਹ ਆਉਂਦਾ ਵਾ ਆਰਾਮ ਨਾਲ, ਲੱਖਾਂ ਲੈ ਕੇ ਚੱਲ ਜਾਂਦਾ ਵਾ। ਕਿੰਨਾ ਕੁ ਚਿਰ ਇਹ ਕੰਮ ਬਣੂਗਾ, ਮੈਨੂੰ ਤੇ ਸਮਝ ਨਹੀਂ ਆਉਣ ਡਈ। ਪਰ ਬੜੇ ਹੀ ਚਾਂਸ ਇਦਾਂ ਦੇ ਅੱਗੇ ਹੋਏ ਆ, ਅਸੀਂ ਇਸ ਕੰਮ 'ਚ ਕਾਹਨੂੰ ਫਸ ਗਏ। ਜੇ ਮੈਨੂੰ ਪਤਾ ਹੁੰਦਾ ਕਿਸੇ ਮਾੜੇ ਥਾਂ ਆਪਣੇ ਪੁੱਤ ਨੂੰ ਘਲਾ ਦਿੰਦੀ, ਇੰਨੇ ਵੱਡੇ ਸੁਪਨੇ ਨਾ ਵੇਂਦੇ। ਪਰ ਸੁਪਨੇ ਤੇ ਇਹਦੇ ਮੁੰਡੇ ਦੇ ਹੀ ਵੀ ਚੱਲ ਕੁੜੀ ਇਦਾਂ ਦੀ ਲੱਭ ਜੂਗੀ ਤੇ ਮੈਂ ਵੀ ਬਾਹਰ ਚੱਲ ਜੂੰਗਾ। ਗਾੜੀ ਇਹਦੇ ਕਰਮ ਵੇਖੋ ਕਿੱਧਰ ਨੂੰ ਖੜਦੇ ਇਹਨੂੰ।
ਮੰਮੀ ਜੀ, ਤੁਸੀਂ ਵੀ ਹੁਣ ਹੀ ਕਾਬੂ ਆਏ। ਮੈਨੂੰ ਤਾਂ ਬੜਾ ਕਹਿੰਦੇ ਸੀ ਨਾ ਮਾੜੇ ਘਰ ਦੀ ਧੀ ਆ, ਵੇਖ ਲਓ ਹੁਣ ਵੱਡੇ ਘਰ ਦੀ ਧੀ ਲਿਆਂਦੀ।
ਇੱਥੇ ਰਹਿੰਦੇ।
ਡੈਡੀ ਜੀ, ਕੋਈ ਗੱਲਬਾਤ ਨਾ ਕਰਨ ਅੱਜ।
ਗੱਲਬਾਤ ਕਰੀ ਕਰਨੀ।
ਮੈਂ ਕਹਿਣਾ ਨਾ ਵੀ ਕੱਲੀ ਨੂੰ ਲੈ ਚੱਲੇ ਆ।
ਤੇ ਫਿਰ ਕੀ ਆ, ਫਾਈਲ ਉਹਦੀ ਲੱਗੀ ਆ।
ਚਲੋ ਕੋਈ ਗੱਲ ਨਹੀਂ, ਆਪਣੇ ਹਿਸਾਬ ਨਾਲ ਹੁਣ ਗੱਲ ਘੁਮਾ ਲਿਓ। ਉਹਨਾਂ ਨੇ ਕਿਹਾ ਵੀ ਜੋ ਬੰਦੇ ਵੀ ਹੋਣੇ ਆ ਪਰ ਹੋਣੇ ਬਾਅਦ ਚੋਂ।
ਉਹ ਕੁੜੀ ਦੀ ਫਾਈਲ ਪਹਿਲਾਂ ਲੱਗਣੀ ਆ, ਏਜੰਟ ਨੇ ਵੀ ਇਹੋ ਗੱਲ ਕਹੀ ਸੀਗੀ।
ਹਾਂਜੀ।
ਤੇ ਹੁਣ ਇਹਦੀ ਲੋੜ ਆ ਤੇ ਇਹਨੂੰ ਹੀ ਖੜਨਾ।
ਆਹ ਚਲੋ ਵੇਖ ਲਓ, ਮੈਂ ਉਦਣ ਵੀ ਗੱਲ ਪੈਂਦੇ ਸੀ ਨਾ।
ਠੀਕ ਆ ਨਾ? ਕੋਈ ਗੱਲ ਹੀ ਨਹੀਂ, ਦੇ ਲਾਂਗੇ ਜਵਾਬ ਉਹਨਾਂ ਨੂੰ।
ਆਹ ਚਲੋ।
ਠੀਕ ਹੈ ਨਾ? ਆ ਜਾ, ਕਰ ਲੈਂਦੇ ਗੱਲ।
ਲੈ ਰਮਨ ਆਈ ਹੁੰਦੀ। ਸਤਿ ਸ਼੍ਰੀ ਅਕਾਲ ਭਾਜੀ।
ਹੱਸ ਭਾਜੀ, ਹੱਸ ਭਾਜੀ, ਹੋਰ ਠੀਕ
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਜੀ।
ਠਾਕ ਜੀ?
ਹਾਂ ਬਸ ਵਧੀਆ, ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਹੋਰ ਠੀਕ ਠਾਕ? ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵਧੀਆ।
ਹੋਰ ਸੁਣਾਓ ਭਾਜੀ, ਸਭ ਠੀਕ ਠਾਕ?
ਹਾਂਜੀ ਵਧੀਆ ਜੀ, ਕਿਰਪਾ।
ਪਰਿਵਾਰ ਸਭ ਠੀਕ ਠਾਕ?
ਹਾਂਜੀ
ਚਲੋ ਠੀਕ ਹੀ ਚਾਹੀਦਾ।
ਸੰਦੀਪ ਪੁੱਤ ਪਾਣੀ ਲਿਆ।
ਭਾਜੀ ਬੱਚਿਆਂ ਦਾ ਅਜੇ ਸਾਈਨ ਹੋਣੇ ਸੀ?
ਹਾਂਜੀ, ਅਸੀਂ ਵੀ ਭਾਜੀ ਉਹਦੇ ਮਗਰ ਪਏ ਆ ਏਜੰਟ ਦੇ ਵੀ ਛੇਤੀ ਕਰਾ ਦੇ ਕੰਮ, ਤੇ ਦੋਵਾਂ ਦਾ ਇੱਕੋ ਦਿਨ ਹੀ ਕਰਾ ਲਾ।
ਅੱਛਾ ਹਾਂਜੀ।
ਉਹ ਕਹਿੰਦਾ ਪਹਿਲਾਂ ਜੋਤ ਦੇ ਹੋਣੇ ਆ ਤੇ ਸਪਾਊਸ ਦੀ ਜਿਹੜੀ ਆ ਨਾ ਫਾਈਲ, ਉਹ ਬਾਅਦ ਚ ਲੱਗਣੀ ਆ।
ਓਏ ਉਹ ਤੇ ਭਾਜੀ ਮੈਂ ਤੁਹਾਡੀ ਗੱਲ ਮੰਨਦਾ, ਜਦੋਂ ਕਾਗਜ਼ ਇਕੱਠੇ ਲਾਏ ਤੇ ਇਕੱਠਿਆਂ ਦੇ ਸਾਈਨ ਹੋਣੇ ਚਾਹੀਦੇ ਆ।
ਹੁਣ ਉਹਦੇ ਕਹਿਣ ਤੇ ਹੀ ਆ ਨਾ ਭਾਜੀ। ਭਾਜੀ ਐਗਰੀਮੈਂਟ ਹੁੰਦੇ ਆ, ਤੇ ਉਹ ਕਹਿੰਦਾ ਸੀ ਪਹਿਲਾਂ ਜੋਤ ਦਾ ਹੋਣਾ ਵਾ, ਤੇ 2-4 ਦਿਨ ਚ ਹੋ ਸਕਦਾ ਉਹਨੂੰ ਜੋਬਨ ਨੂੰ ਬੁਲਾ ਲੇ।
ਅੱਛਾ ਜੀ, ਚਲੋ ਠੀਕ ਆ।
ਹਾਂ।
ਮੇਰੀ ਗੱਲ ਸੁਣਿਓ। ਹਾਂਜੀ, ਮੇਰੀ ਗੱਲ ਸੁਣੋ, ਕਿੱਦਾਂ ਦੀਆਂ ਗੱਲਾਂ ਕਰਨ ਡਏ ਆ? ਜੇ ਸਾਈਨ ਹੋਣੇ ਆ ਤੇ ਜੋਬਨ ਨੂੰ ਵੀ ਨਾਲ ਖੜਨ।
ਰਮਨ ਤੇਰੇ ਹੁੰਦਿਆਂ ਮੈਂ ਕਿਹਾ ਤਾਂ ਹੈਗਾ ਵਾ, ਤੇ ਉਹ ਕਹਿੰਦੇ ਕਿ ਨਹੀਂ ਪਹਿਲਾਂ ਜੋਤ ਦੇ ਹੋਣੇ ਆ ਤੇ ਫੇਰ ਇਹਦੇ ਹੋਣੇ ਆ।
ਜਦੋਂ ਜਾਣਾ ਇਕੱਠਿਆਂ ਨੇ ਆ, ਫਿਰ ਜੋਤ ਦੇ ਇਕੱਲੀ ਦੇ ਪਹਿਲਾਂ ਕਿੱਦਾਂ ਹੋਣੇ ਆ? ਪਰ ਨਾ ਉਹ ਬੜੇ ਤੇਜ਼ ਵਾ, ਤੁਸੀਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ ਜੇ, ਉਹਨਾਂ ਭਰਮਾ ਲਿਆ ਵਾ ਤੁਹਾਨੂੰ ਵੀ ਆਪਣੀ ਕੁੜੀ ਦਾ ਕੰਮ ਤੇ ਬਣਾਈਏ। ਏਦਾਂ ਨਾ ਕਰੋ, ਗੱਲ ਤੇ ਕਰੋ ਮਾੜੀ ਜੀ ਇੱਕ ਵਾਰਾਂ।
ਮੇਰੀ ਗੱਲ ਸੁਣ, ਹੁਣ ਉਹਨਾਂ ਦੇ ਮੈਂ ਗਲ ਪਾਵਾਂ ਘਰ ਆਇਆਂ ਦੇ? ਹੁਣ ਇਦਾਂ ਕਰਦੇ ਆ, ਇਹ ਹੋ ਕੇ ਜਾਂਦੇ ਆ ਨਾ ਤੇ ਸ਼ਾਮਾਂ ਨੂੰ ਮੈਂ ਜੋਬਨ ਨੂੰ ਤੇ ਦਲਜੀਤ ਨੂੰ ਦੋਵਾਂ ਨੂੰ ਭੇਜਦਾ, ਵੇਖੋ ਕਿਤੇ ਸਾਡੇ ਨਾਲ ਠੱਗੀ ਤੇ ਨਹੀਂ ਹੋਣ ਡਈ।
ਹੋਣ ਡਈ ਜੇ, ਮੈਂ ਤੁਹਾਨੂੰ ਦੱਸਣੀ ਆ। ਵੇਖਿਆ ਨੀ ਕਿੱਡੇ ਚਲਾਕ ਪਿਓ ਪੁੱਤ ਆਣ ਕੇ ਬਹਿ ਗਏ ਆ। ਜਦੋਂ ਪੈਸੇ ਲੈਣੇ ਹੁੰਦੇ ਉਦੋਂ ਵੀ ਫੋਨ ਚੁੱਕ ਕਰ ਦਿੰਦੇ, ਤਾਂ ਅੱਜ ਕੁੜੀ ਨੂੰ ਲੈਣ ਆ ਗਏ ਆ। ਜਾਂ ਤਾਂ ਕਹਿਣ ਚੱਲ ਨਹੀਂ ਸਾਈਨ ਹੋਣੇ ਜੋਬਨ ਦੇ ਨਾਲ ਤੇ ਖੜਨ ਉਹਨੂੰ, ਉਹਨੂੰ ਪਤਾ ਤੇ ਲੱਗੇ ਵੀ ਉੱਥੇ ਬੰਨ ਕੀ ਡਿਆ ਵਾ।
ਉਹ ਮੈਂ ਤਾਂ ਤੇਰੇ ਹੁੰਦਿਆਂ ਕਿਹਾ ਵਾ, ਪਰ ਉਹ ਮੰਨਦੇ ਨਹੀਂ ਇਸ ਗੱਲ ਨੂੰ।
ਤੁਸੀਂ ਨਹੀਂ ਕਹਿਣਾ ਤੇ ਮੈਂ ਕਵਾਂ ਫਿਰ?
ਉਹ ਨਹੀਂ ਨਹੀਂ, ਹੁਣ ਨਾ ਤੂੰ ਇਹ ਕੰਮ ਕਹੀਂ।
ਚੁੱਪ ਹੀ ਕਰਾਉਂਦੇ ਰਹੋ ਮੈਨੂੰ ਵੀ ਤੂੰ ਨਾ ਇਹ ਗੱਲ ਕਹੀਂ, ਤੂੰ ਨਾ ਇਹ ਗੱਲ ਕਹੀਂ। ਇੱਕ ਦਿਨ ਤੁਸੀਂ ਪਛਤਾਓਗੇ।
ਉਹ ਮੇਰੀ ਗੱਲ ਸੁਣ, ਹੁਣ ਇਹਨਾਂ ਨੂੰ ਜਾਲਾਂ ਤੇ ਸ਼ਾਮ ਨੂੰ ਇਹਨਾਂ ਨੂੰ ਭੇਜ ਕੇ ਤੇ ਪਤਾ ਕਰ ਲੈਂਦੇ ਆ ਵੀ ਤੁਹਾਨੂੰ ਮਿਲਦੇ ਵੀ ਹੈਗੇ ਆਣ ਕੇ ਕਿ ਨਹੀਂ।
ਚੱਲ ਆ ਜਾਓ, ਕੋਈ ਗੱਲ ਨਹੀਂ, ਫੇਰ ਕਹਿਣਾ ਵੀ ਅੰਦਰ ਵੜ ਗਏ ਆ।
ਹੁਣ ਟਾਈਮ ਕੱਢ ਥੋੜਾ ਬਹੁਤਾ।
ਕੱਢਣਾ ਹੀ ਆ ਟਾਈਮ, ਚੁੱਪ ਕਰਾਤਾ ਮੈਨੂੰ ਤੁਸੀਂ।
ਜੋਤ, ਜੋਬਨ ਕਿੱਥੇ ਆ?
ਹਾਂਜੀ ਡੈਡੀ ਜੀ। ਡੈਡੀ ਜੀ ਪੈਲੀਆਂ 'ਚ ਹੀ ਗਏ ਨੇ।
ਤੇ ਤਿਆਰ ਆ ਤੂੰ?
ਹਾਂਜੀ ਹਾਂਜੀ, ਮੈਂ ਤੇ ਤਿਆਰ ਹਾਂ।
ਆ ਚੱਲੀਏ ਫਿਰ।
ਡੈਡੀ ਜੀ, ਆਪਾਂ ਜੋਬਨ ਨੂੰ ਉਡੀਕਣਾ ਨਹੀਂ ਆ ਤੇ ਮਗਰੋਂ ਮਗਰੋਂ ਉਹਦੇ ਸਾਈਨ ਕਰਾਈਏ।
ਉਹੀ ਨਾ, ਫਿਰ ਟਾਈਮ ਲੱਗ ਜਾਣਾ ਵਾ, ਉਧਰ ਵੀ ਲੇਟ ਹੋ ਜਾਣਾ।
ਆਹ ਟਾਈਮ ਲੱਗ ਜਾਣਾ।
ਉਹਨੇ ਕਿਹਾ ਛੇਤੀ ਆ ਜਾਓ।
ਸੰਦੀਪ ਪੁੱਤ, ਚਾਹ ਲਿਆ ਬਣਾ ਕੇ।
ਨਹੀਂ ਨਹੀਂ ਭੈਣ ਜੀ, ਚਾਹ ਨਹੀਂ ਗੀ ਪੀਣੀ, ਅਸੀਂ ਉਧਰੋਂ ਲੇਟ ਹੋ ਜਾਣਾ, ਫਿਰ ਆਉਣਾ ਵੀ ਹੈ ਜੋਤ ਨੂੰ ਛੱਡਣ।
ਉਹ ਭਾਜੀ 2 ਮਿੰਟ ਲੱਗਣੇ, ਮੈਂ ਤਾਂ ਕਹਿੰਦਾ।
ਨਹੀਂ ਨਹੀਂ ਭਾਜੀ, ਉਹ ਕਹਿੰਦਾ ਵੀ ਟਾਈਮ ਨਾਲ ਆ ਜਾਓ।
ਚਲੋ ਵੇਖ ਲਓ ਮਰਜ਼ੀ।
ਹਾਂਜੀ।
ਇਹਨਾਂ ਦੋਵਾਂ ਪਿਓ ਪੁੱਤਾਂ ਨੇ ਨਾ ਮੈਨੂੰ ਗੱਲ ਕਰਨ ਨਹੀਂ ਦਿੱਤੀ, ਪਰ ਇਹ ਪਛਤਾਉਣਗੇ। ਵੇਖ ਲੈ ਕਿੱਦਾਂ ਆਏ ਆ, ਕੁੜੀ ਨੂੰ ਚੁੱਕਿਆ ਨਾਲ ਤੇ ਚੱਲ ਮੇਰੇ ਭਾਈ। ਮੇਰਾ ਪੁੱਤ ਕਿਤੇ ਘਰ ਜੋਗਾ ਹੀ ਨਾ ਰਹਿ ਜੇ। ਡਰ ਤੇ ਮੈਨੂੰ ਇਹੋ ਵੜ ਵੜ ਖਾਈ ਜਾਣ ਡਿਆ ਵਾ। ਕੋਈ ਗੱਲ ਨਹੀਂ, ਇਹ ਹੋ ਕੇ ਆਉਂਦੇ ਨਾ ਉੱਥੋਂ, ਜੋਬਨ ਨੂੰ ਤੇ ਦਲਜੀਤ ਨੂੰ ਦੋਵਾਂ ਨੂੰ ਘੱਲਦੀ ਆ ਵੀ ਜਾਓ ਏਜੰਟ ਕੋ ਪਤਾ ਕਰਕੇ ਆਓ ਵੀ ਮੇਰਾ ਵੀ ਨਾਂ ਤੇ ਹੈਗਾ ਫਾਈਲਾਂ ਦੇ ਵਿੱਚ ਕਿਤੇ ਕਿ ਨਹੀਂ ਹੈਗਾ, ਕੱਲਾ ਉਹਨਾਂ ਦੀ ਕੁੜੀ ਦਾ ਹੀ ਆ।
ਹੈਂ, ਜੋਤ ਆ ਗਈ ਸ਼ਹਿਰੋਂ ਹੋ ਗਏ।
ਬੋਲਦੇ ਨਹੀਂ ਤੁਸੀਂ, ਇੱਥੇ ਬੈਠੇ ਜੇ ਤੇ ਮੈਂ ਤੁਹਾਨੂੰ ਘਰ ਲੱਭਣ ਡਈ ਆ।
ਹੂੰ। ਮੈਂ ਡਿਆ ਪੱਠੇ ਵੱਢਣ ਤੇ ਮੈਂ ਸੋਚਿਆ ਚੱਲ ਜੋਤ ਨੇ ਜੇ ਲਾਉਣਾ ਟਾਈਮ ਆਉਂਦਿਆਂ ਆਉਂਦਿਆਂ, ਤੇ ਮੈਂ ਕਿਹਾ ਮੈਂ ਕੰਮ ਨਿਬੇੜ ਲੈਂਦਾ ਹੁਣ ਤੱਕ।
ਨਹੀਂ, ਉੱਥੇ ਥੋੜਾ ਹੀ ਕੰਮ ਸੀ, ਫਿਰ ਡੈਡੀ ਜੀ ਹੁਣੀ ਕਹਿੰਦੇ ਵੀ ਪਹਿਲਾਂ ਤੈਨੂੰ ਛੱਡ ਹੀ ਆਉਂਦੇ ਆ, ਮੁੜ ਕੇ ਐਵੇਂ ਲੇਟ ਹੋ ਜਾਏਂਗੀ।
ਹੂੰ, ਨਿਬੜ ਗਿਆ ਕੰਮ?
ਹਾਂਜੀ, ਵਧੀਆ ਨਿਬੜ ਗਿਆ।
ਸਾਈਨ ਕਾਹਦੇ ਕਰਾਉਣੇ ਸੀ ਉਹਨੇ?
ਉਹਨਾਂ ਨੇ ਬਸ ਉਹ ਐਗਰੀਮੈਂਟ ਜੀ ਹੁੰਦੇ ਜਿਹੜੇ, ਤੇ ਮੈਂ ਕੀਤੀ ਸੀ ਗੱਲ ਡੈਡੀ ਜੀ ਹੁਣਾਂ ਨਾਲ ਵੀ, ਮੈਂ ਇਹਨਾਂ ਦਾ ਵੀ ਜਲਦੀ ਬਣਾ ਦਿਓ ਜਿੰਨੀ ਜਲਦੀ ਬਣ ਸਕਦਾ ਵਾ।
ਹੂੰ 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 ਮੈਂ ਨਾ ਜੋਤ ਬੜੀ ਵਾਰੀ ਆਇਲਸ ਟੈਸਟ ਦਿੱਤਾ ਸੀਗਾ, ਪਰ ਮੇਰੇ ਕੋਲ ਪਤਾ ਨਹੀਂ ਕਿਉਂ ਬੈਂਡ ਹੀ ਨਹੀਂ ਸੀ ਆਉਂਦੇ। ਤੇ ਮੁੜ ਕੇ ਨਾ ਡੈਡੀ ਹੁਣਾਂ ਨੇ ਸੋਚਿਆ, ਮੰਮੀ ਹੁਣਾਂ ਨੇ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਇਹਦਾ ਕਿਤੇ ਵਿਆਹ ਕਰ ਦਈਏ। ਮੈਂ ਤੇ ਇਹਨਾਂ ਨੂੰ ਬੜੀ ਵਾਰੀ ਕਿਹਾ ਸੀਗਾ, ਮੈਂ ਕਿਹਾ ਵੀ ਚੱਲ ਜਿਹਨੇ ਕਿਸੇ ਨੇ ਆਇਲਸ ਕੀਤੀ ਹੁੰਦੀ ਜਿਹੜੀ ਕੁੜੀ ਨੇ, ਉਹਨੂੰ ਹੁੰਦਾ ਵੀ ਮੈਂ ਆਪ ਹੀ ਜਾਵਾਂ, ਹਨਾ। ਤੇ ਮੈਂ ਕਿਹਾ ਚੱਲ ਮੈਨੂੰ ਕਿਸੇ ਨਿੱਕੇ ਦੇਸ਼ ਘੱਲ ਦਿਓ, ਪਰ ਨਾ, ਬੜੀ ਇਹਨਾਂ ਵੀ ਜਿੱਦ ਫੜੀ ਸੀ ਉਦੋਂ। ਕਹਿੰਦੇ ਨਹੀਂ, ਅਸੀਂ ਵਿਆਹ ਕਰ ਦਿੰਦੇ ਕਿਸੇ ਕੁੜੀ ਨਾਲ ਤੇ ਚੱਲ ਕੋਈ ਗੱਲ ਨਹੀਂ, ਤੈਨੂੰ ਬਾਹਰ ਲੈ ਜਾਊਗੀ। ਤੇ ਹੁਣ ਇੱਕ ਗੱਲ ਮੇਰੀ ਪੱਕਾ ਯਾਦ ਰੱਖਣੀ ਆ, ਜਦੋਂ ਤੁਹਾਡਾ ਕੰਮ ਉੱਥੇ ਸੈੱਟ ਹੋ ਜੇ ਨਾ ਤੇ ਜ਼ਰੂਰ ਮੇਰਾ ਸੋਚਣਾ ਵਾ। ਇਹ ਨਾ ਹੋਵੇ ਵੀ ਮੈਂ ਲੋਕਾਂ ਦੇ ਤਾਨੇ ਮਿਹਣਿਆਂ ਜੋਗਾ ਰਹਿ ਜਾਂ ਇੱਥੇ, ਕਿਉਂਕਿ ਡੈਡੀ ਨੇ ਪੈਲੀ ਬੜੀ ਔਖੀ ਬਣਾਈ ਆ ਤੇ ਇੱਕ ਕਿੱਲਾ ਜਿੱਦਾਂ ਉਹਨਾਂ ਵੇਚਿਆ ਵਾ ਨਾ, ਮੈਨੂੰ ਪਤਾ ਵਾ ਵੀ ਉਹਨਾਂ ਦੇ ਦਿਲ ਤੇ ਕੀ ਬੀਤਦੀ ਸੀ। ਤੇ ਜੇ ਮੰਨ ਲਓ ਅਸੀਂ ਸਾਰੇ ਰਹਿ ਗਏ ਨਾ ਇਹ ਕੰਮ ਤੋਂ, ਤੇ ਸਾਡਾ ਟੱਬਰ ਦਾ ਸਾਰੇ ਦਾ ਜੀਅ ਨਹੀਂ ਰਹਿਣਾ ਕੋਈ ਵੀ।
ਤੁਸੀਂ ਮੇਰੇ 'ਤੇ ਯਕੀਨ ਤੇ ਕਰੋ, ਤੁਹਾਨੂੰ ਕੀ ਲੱਗਦਾ ਵਾ ਮੈਂ ਬਾਹਰ ਜਾ ਕੇ ਤੁਹਾਡਾ ਕੰਮ ਨਹੀਂ ਬਣਾਉਂਗੀ? ਡੈਡੀ ਜੀ ਹੁਣੀ ਹੁਣ ਕਿੰਨੀ ਹਿੰਮਤ ਮਾਰਨ ਦੇ ਆ, ਤੇ ਜੇ ਤੁਸੀਂ ਮੰਮੀ ਦੀਆਂ ਗੱਲਾਂ 'ਤੇ ਯਕੀਨ ਕਰੋਗੇ ਫਿਰ ਤੇ ਅਸੀਂ ਕਿਸੇ ਪਾਸੇ ਜੋਗਾ ਵੀ ਨਹੀਂ ਰਹਿਣਾ। ਕਿਸੇ ਵੇਲੇ ਜੋ ਅਸੀਂ ਸੁਣਦੇ ਆ ਨਾ, ਉਹ ਸੱਚ ਨਹੀਂ ਹੁੰਦਾ।
ਉਹ ਤੇ ਗੱਲ ਤੁਹਾਡੀ ਠੀਕ ਵਾ, ਮੰਨਦਾ ਮੈਂ, ਪਰ ਘਰ 'ਚ ਕਿੰਨੀਆਂ ਗੱਲਾਂ ਹੋਈਆਂ, ਕਿੰਨਾ ਤਾਂ ਠਾਂ ਹੋਣ ਡੇ ਸਾਰੇ ਜਣੇ। ਇਹਨਾਂ ਸਾਰੀਆਂ ਗੱਲਾਂ ਤੋਂ ਬੰਦਾ ਜੱਜਮੈਂਟ ਕਰ ਲੈਂਦਾ ਵਾ ਕਿ ਵੀ ਗਾਂਹ ਕੀ ਹੋਣਾ ਵਾ। ਤੇ ਮੈਂ ਨੀ ਗਾ ਚਾਹੁੰਦਾ ਹੈਗਾ ਵੀ ਸਾਡਾ ਵੀ ਨੁਕਸਾਨ ਹੋਵੇ, ਤੁਹਾਡੀ ਵੀ ਬੇਇੱਜ਼ਤੀ ਹੋਵੇ। ਜਦੋਂ ਲੋਕਾਂ ਦੀਆਂ ਗੱਲਾਂ ਸੁਣੀਦੀਆਂ ਨਾ ਤੇ ਬੜਾ ਡਰ ਲੱਗਦਾ ਵਾ। ਤੇ ਪਰ ਚਲੋ ਕੋਈ ਗੱਲ ਨਹੀਂ, ਸਾਨੂੰ ਵੀ ਯਕੀਨ ਆ ਤੁਹਾਡੇ ਤੇ।
ਉਹ ਤੇ
ਮੈਂ ਇਹ ਨਹੀਂ ਕਹਿਣ ਡਿਆ ਵੀ ਤੁਸੀਂ ਮਾੜਾ ਕਰਨਾ ਵਾ, ਚੰਗਾ ਹੀ ਕਰੋਗੇ। ਪਰ ਇਹ ਆ ਵੀ ਜਿੱਦਾਂ ਡੈਡੀ ਹੁਣੇ ਕਈ ਵਾਰੀ ਕਾਹਲੇ ਪੈ ਜਾਂਦੇ ਆ, ਇਹਨਾਂ ਚੀਜ਼ਾਂ ਤੋਂ ਡਰ ਲੱਗਦਾ ਵਾ।
ਤੁਸੀਂ ਫਿਕਰ ਨਾ ਕਰੋ ਹੁਣ, ਮੈਂ ਵੀ ਬੜਾ ਕੁਝ ਸੋਚਿਆ ਵਾ। ਬਾਕੀ ਮੈਂ ਤੁਹਾਡੀ ਬੇਇੱਜ਼ਤੀ ਨਹੀਂ ਹੋਣ ਦਿੰਦੀ। ਮੈਨੂੰ ਵੀ ਪਤਾ ਵਾ ਮੁੜ ਕੇ ਲੋਕੀ ਤਾਨੇ ਮਿਹਣੇ ਪਤਾ ਕਿੰਨੇ ਮਾਰਦੇ ਆ।
ਇਹ ਤੇ ਜੋ ਸਾਰਾ ਤੁਹਾਡੇ ਹੱਥ 'ਚ ਹੀ ਆ। ਜੇ ਤੁਸੀਂ ਚਾਹੋ ਤੇ ਸਭ ਕੁਝ ਠੀਕ ਕਰ ਸਕਦੇ ਜੇ, ਜੇ ਚਾਹੋ ਤੇ ਫਿਰ ਅਸੀਂ ਜ਼ੀਰੋ ਤੇ ਚੱਲ ਜਾਣਾ ਵਾ, ਫਿਰ ਦੋਹਰੇ ਸਾਰੇ ਕੰਮ ਕਰਨੇ ਪੈਣੇ ਆ। ਚਲੋ ਚੱਲੀਏ ਘਰ ਚੱਲਦੇ ਆ।